ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇਰਕਾ ਪੈ ਗਿਆ ਸੀ ਬਲਕਨ ਉਹ ਅੰਤੇ ਹੀ ਇਹ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿੰਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੇ ਉਹਨੇ ਬਲਕਨ ਨਹੀਂ ਲੈ ਕੇ ਆਇਆ ਤੇ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਦਰੀਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਰਪ੍ਰਾਈਜ਼ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਕਿਉਂ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਆਇਆ ਕਾਡਾ ਨਾਮ ਕੀ ਹੈ ਜੀ ਮੇਰਾ ਨਾਮ ਜਗਦੀਸ਼ ਸਿੰਘ ਹੈ ਜੀ ਜਗਦੀਸ਼ ਸਿੰਘ ਜੀ ਕਿੱਥੋਂ ਦੇ ਰਹਿਣ ਵਾਲੇ ਤੁਸੀਂ ਮੈਂ ਪਿੰਡ ਝੰਡਿਆਂ ਦਾ ਹਾਂ ਜੀ ਜੁਦਾ ਸਰਪੰਚਵੀਂ ਆਸਟੇਮ ਅੱਛਾ ਜੀ ਤੇ ਸਰਪੰਚ ਸਾਹਿਬ ਕੀ ਮਾਮਲਾ ਕੀ ਹੋਇਆ ਜੇ ਤੋਂ ਗੋਲੀ ਚੱਲੀ ਆ ਕੀ ਮਾਮਲਾ ਕੀ ਹੋਇਆ ਜੀ ਮਾਮਲਾ ਇਹ ਹੋਇਆ ਜੀ ਬਲਕਨ ਦੇ ਉੱਤੇ ਥੋੜ੍ਹਾ ਜਿਹਾ ਘੇਰ ਕਾ ਪੈ ਗਿਆ ਸੀ ਬਲਕਨ ਉਹ ਆਂਦੇ ਹੀ ਵੀ ਮੁੰਡਾ ਲੈ ਕੇ ਆਇਆ ਵਾ ਜਿਹੜਾ ਆਪਣਾ ਜਿਹਨੇ ਗੋਲੀ ਚਲਾਈ ਆ ਅੱਛਾ ਜੀ ਉਹ ਜਦੋਂ ਆਰਡਰ ਬੁੱਕ ਕਰਾਇਆ ਤੂੰ ਉਹਨੇ ਬਲਗਨ ਨਹੀਂ ਲੈ ਕੇ ਆਇਆ ਤੂੰ ਉਹਨੇ ਫੇਰ ਜਾ ਕੇ ਪੁੱਛਿਆ ਤੇ ਸਾਡੇ ਜਿਹੜਾ ਆਰਡਰ ਆ ਤੂੰ ਸਪਲਾਈ ਨਹੀਂ ਕੀਤਾ ਉਹ ਕਹਿੰਦਾ ਵਾ ਵੀ ਤੂੰ ਮਾਮਾ ਲੱਗਦਾ ਅੱਜ ਸਰਪ੍ਰਾਈਜ਼ ਮੈਂ ਆਪਣੀ ਮਰਜ਼ੀ ਨਾਲ ਕਰਦਾ ਹੁਣ ਤੇ ਜਦੋਂ ਇੰਨੀ ਗੱਲ ਹੋਈ ਆ ਤੇ ਉਸ ਤੋਂ ਬਾਅਦ ਫੇਰ ਉਹ ਚਲ ਗਿਆ ਮੁੰਡਾ ਸਾਡਾ ਵਾਪਸ ਉਸ ਤੋਂ ਬਾਅਦ 5 ਮਿੰਟ ਬਾਅਦ ਫੇਰ ਉਹ ਆਇਆ ਵੀ ਹੁਣ ਤੇ ਦੇ ਦੇ ਉਹ ਫੇਰ ਗਾੜੀੋਂ ਗਲਤ ਭੁੱਲਿਆ ਉਹਨੂੰ ਇਹ ਸਾਡਾ ਮੁੰਡਾ ਥੋੜਾ ਜਿਹਾ ਗਰਮ ਹੋਇਆ। ਕਿ ਤੂੰ ਐਦਾਂ ਨਾ ਬੋਲ ਮੈਨੇਜਰ ਨਾਲ ਸਾਡੀ ਗੱਲ ਕਰਾ ਪਏ ਉਦੋਂ ਗੱਲ ਕਰ ਲੈਂਦੇ। ਉਹ ਆਂਦਾ ਮੈਨੇਜਰ ਮੈਂ ਹੀ ਲੱਗਾ। ਕੋਈ ਮੈਨੇਜਰ ਨਹੀਂ ਹੋਰ ਨਹੀਂ ਮੈਨੇਜਰ। ਤੇ ਐਦਾਂ ਹੋਈ ਆ ਕਿ ਮੁੜ ਕੇ ਬਾਅਦ ਚ ਉਹਨੇ ਸ਼ਹਿਰ ਤੇ ਜਾ ਕੇ ਆਪਣੀ ਡੈਰੀ ਨੂੰ ਜਾਂ ਪਤਾ ਨਹੀਂ ਮਾਂ ਜਾਂ ਨੂੰ ਨਹੀਂ ਪਤਾ। ਉਹ ਦੋ ਜੀ ਆਏ ਆ ਮੋਟਰਸਾਈਕਲ ਦੇ ਉੱਤੇ। ਉਹਨਾਂ ਆਣ ਕੇ ਪੈਲਸੀ ਦੇ ਅੰਦਰ ਵਰਦਿਆ ਅਸੀਂ ਗਾਲਾਂ ਕੱਢਣੀ ਸ਼ੁਰੂ ਕਰ ਦਿੱਤੀਆਂ। ਸਾਡੇ ਮੁੰਡਿਆਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ ਵੀ ਇਹ ਕੰਮ ਨਾ ਕਰੋ ਚੰਗੇ ਨਹੀਂ ਲੱਗਦਾ ਉਹਨੇ ਜਦੋਂ ਫੇਰ ਆਣ ਕੇ ਉਹਨੇ ਜਦੋਂ ਗਾਂ ਲੱਗਿਆ ਥੋੜ੍ਹਾ ਜਿਆ ਤੇ ਉਹਨੇ ਜਾ ਕੇ ਚ ਪੇੜਾ ਮਾਰਤੀ ਆ ਮੁੰਡੇ ਦੇ ਤੇ ਮੁੰਡੇ ਨੇ ਮੁੰਡੇ ਡਿੱਗੇ ਤੇ ਫੇਰ ਉਹਨੇ ਗੋਰੀ ਜਿਹੜੀ ਆ ਉਹ ਚੜਾਈ ਆ ਸਾਤੀ ਦੇ ਵਿੱਚ ਵੱਜੀ ਆ ਉਥੋਂ ਤਿਰਕਦੀ ਹੋਈ ਅੰਤਰੋਂ ਦੀ ਗਈ ਆ ਇਹ ਨਹੀਂ ਵੀ ਬਾਹਰੋਂ ਦੀ ਗਈ ਆ ਇੱਕ ਆਪਣਾ ਜਿਹਾ ਬਾਹਾਂ ਦੇ ਵਿਚੋਂ ਦੀ ਨੱਕ ਕੇ ਸਾਹਕਾਰ ਹੋਈ ਆ ਗੋਲੀ ਜਿਹੜੀ ਨਿਕਲ ਗਈ ਇਹ ਵਿੱਚੋਂ ਕਿੰਨੇ ਕਿੰਨੇ ਕਿ ਹੋਈ ਦੀ ਘਟਮਾ ਲੀਏ ਇਹ ਕੋਈ 9:30 ਦੇ ਟਾਈਮ ਦੇ ਕਰੀਬ ਆ ਗਈ ਆ 9 ਵਜੇ ਆਰਡਰ ਪੁੱਕ ਕਰਾਇਆ ਤੇ ਅੱਧੇ ਘੰਟੇ ਬਾਅਦ ਇਹ ਚੱਕਰ ਚ ਹੋ ਗਿਆ ਤੁਸੀਂ ਕੀ ਸਮਝਕਾਰਨ ਕੀ ਆ ਕੀ ਲੱਗ ਸੀ ਉਹ ਕਿਉਂ ਉਹਨਾਂ ਵੱਲ ਚੁਕਾਇਆ ਗੋਲੀ ਉਹ ਗੁੰਡਾਗਰਦੀ ਕਰਦੇ ਆ ਪਿੰਡ ਦੇ ਵਿੱਚ ਵੀ ਉਹਦਾ ਪਤਾ ਕਰ ਸਕਦੇ ਬਹੁਤ ਜ਼ਿਆਦਾ ਗੁੰਡਾਗਰਦੀ ਆ ਉਹ ਆਪਣਾ ਟੌਰ ਪਾਉਣਾ ਚਾਹੁੰਦਾ ਇਹਨਾਂ ਤੇ ਉਹ ਉਹਦੇ ਕਰਕੇ ਨੇ ਆਪਣਾ ਦਬ ਦਬ ਜਾਇਆ ਹਾਂਜੀ ਕੋਈ ਪਾਰਟੀਆਂ ਨਾਲ ਸੰਬੰਧ ਰੱਖਦਾ ਹੀ ਨਹੀਂ ਉਹਦੇ ਬਾਰੇ ਸਾਨੂੰ ਨਹੀਂ ਪਤਾ ਕਿ ਰੱਖਦਾ ਜਾਂ ਨਹੀਂ ਰੱਖਦਾ ਝੂਠੀ ਗੱਲ ਕਰਨ ਦਾ ਫਾਇਦਾ ਕੋਈ ਨਹੀਂ ਤੁਸੀਂ ਕੀ ਕਾਰਨ ਕੀ ਸਮਝਦੇ ਹੋ ਕਿ ਲੱਗਦਾ ਹੈ ਕਿ ਇੱਕ ਸਮਝੌਣ ਦੇ ਵਾਸਤੇ ਤੁਹਾਡਾ ਬੱਚਾ ਗਿਆ ਤਾਂ ਉਹ ਤੇ ਗੋਲੀ ਚਲਾ ਦਿੱਤੀ ਗਈ ਕੀ ਕਾਰਨ ਕਿ ਸਭ ਤੋਂ ਪੁਰਾਣੀ ਰਜਿਸਟਰੀ ਨਹੀਂ ਕੋਈ ਨਜ਼ਰ ਆ ਰਹੀ ਸੀ ਨਹੀਂ ਨਹੀਂ ਵੇਖੋ ਪੁਰਾਣੀ ਕੋਈ ਨਹੀਂ ਸਿਰਫ ਹੰਕਾਰ ਦਾ ਹੀ ਉਹਨਾਂ ਨੂੰ ਹੰਕਾਰ ਨੇ ਹੀ ਮਾਰਿਆ ਉਦਾਂ ਨਹੀਂ ਕੁਛ ਹੋਇਆ ਤੇ ਹੁਣ ਪੁਲਿਸ ਆਈ ਹੈ ਪੁਲਿਸ ਕਿਸ ਤਰ੍ਹਾਂ ਦੀ ਕਾਰਵਾਈ ਕਰ ਰਹੀ ਹੈ ਵੇਖੋ ਪੁਲਿਸ ਉਹ ਵੇਖੋ ਆਪਣੀ ਕਾਰਵਾਈ ਕਰ ਰਹੀ ਹੈ ਸਾਨੂੰ ਉਦਾਂ ਵਿਸ਼ਵਾਸ ਹੈ ਉਹਨਾਂ ਤੇ ਕਿ ਕਾਰਵੇ ਸਹੀ ਕਰੂਗੀ ਤੁਸੀਂ ਸਰਪੰਚੋ ਕਿਹੜੀ ਪਾਰਟੀ ਤੋਂ ਸਰਪੰਚ ਹੋ ਪਾਰਟੀ ਸਾਡੀ ਕੋਈ ਨਹੀਂ ਗਈ ਤੇ ਆਪਣੇ ਉਦਾਂ ਹੀ ਕਹਾ ਹਾਂ ਹਾਂ ਅਸੀਂ ਨੀ ਪਾਰਟੀਆਂ ਸੰਬੰਧ ਇਹ ਹੁਣ ਮੰਗ ਕੀ ਕਰਦੇ ਹੋ ਪੰਜਾਬ ਦੇ ਉਹ ਹਾਲਾਤ ਨੇ ਜਿਸ ਨਾਲ ਤੁਸੀਂ ਸਾਡੇ ਕੋਲ ਗੋਲੀ ਚੱਲਣ ਦੀ ਬਾਤ ਆ ਸ਼ਰੀਆਮ ਗੋਲੀ ਚੱਲੀ ਆ ਕੀ ਸਮਝਦੇ ਹੋ ਆਹੀਂ ਤੇ ਮੁੱਖ ਮੰਤਰੀ ਤੇ ਚਰਨਾ ਜੀ ਬੇਨਤੀ ਕਰਦੇ ਆ ਕਿ ਇਹੋ ਜਿਹੇ ਵਾਰਦਾਤਾਂ ਤੇ ਠੱਲ ਪਾਉਣੀ ਚਾਹੀਦੀ ਆ ਇਹੋ ਜਿਹੇ ਬਦਮਾਸਾਰਾਂ ਤੋਂ ਤੇ ਸਖਤ ਸਖਤ ਕਾਰਵਾਈ ਕਰਨੀ ਚਾਹੀਦੀ ਹੈ ਇਹ ਲੰਦਰ ਸੀਸੀਟੀਵੀ ਹੋਏਗੀ ਤੇ ਸੀਸੀਟੀਵੀ ਕੱਟੀ ਜਾਏਗੀ ਜੀ ਮੌਕੇ ਦੀ ਵੀਡੀਓ ਕੱਟਣੀ ਚਾਹੀਦੀ ਤਾਂ ਜੋ ਪਤਾ ਲੱਗੇ ਕਿ ਦੋ ਗਲਤੀ ਕਿਥਲੀ ਹੈ ਉਹ ਕੱਟ ਲੈਂਦੀ ਹੈ ਜੀ ਐਸਐਸ ਸਾਹਿਬ ਨੇ ਅੱਛਾ ਕੱਟ ਲੈਂਦੀ ਹੈ ਕੱਟ ਲੈਂਦੀ ਹੈ ਤੇ ਹੁਣ ਐਸਐਸਓ ਸਾਹਿਬ ਕਹਿੰਦੇ ਕਾਰਵਾਈ ਕੀਤੀ ਜਾਊਗਾ ਉਹਦੇ ਵਿਸ਼ਵਾਸ ਪੂਰਾ ਦੁਹੋਂਡੇ ਸਾਨੂੰ ਅੱਛਾ ਜੀ ਗਾੜੀ ਵੇਖੋ ਜੋ ਤੇ ਹਾਲਾਤ ਪਾਕਿਸਤਾਨ ਦੇ ਬੱਚੋ ਦੇ ਬੱਚਿਆਂ ਦੇ ਹਾਲਾਤ ਤੇ ਕਾਹਤੇ ਬਹੁਤ ਜ਼ਿਆਦਾ ਨਾਜ਼ਕ ਹੋ ਗਏ ਅੱਜ ਕੋ ਠੀਕ ਹੈ ਹੁਣ ਮੋੜ ਤੇ ਆਵਾ ਬਾਬੂ ਤੁਹਾਨੂੰ ਕੀ ਲੱਗਦਾ ਵੀ ਜਿਹੜਾ ਸੋਚਿਆ ਸੀ ਕਿ ਬਰਗਰ ਦੀ ਲੜਾਈ ਇੱਥੇ ਤੱਕ ਪਹੁੰਚੇਗੀ ਉਹਨੇ ਗੱਲ ਕਦੀ ਸੋਚੀ ਨਹੀਂ ਸੀ ਇੱਥੇ ਤੱਕ ਪਹੁੰਚਿਆ ਨਹੀਂ ਗੱਲਾਂ ਕਰਦਾ ਬੇੜਾ ਤੁਹਾਡਾ ਨਹੀਂ ਦੋ ਕਾਕੇ ਦੋ ਬੱਚੇ ਤੇ ਹੁਣ ਕਾਕ ਮਦਰ ਜਾਂ ਕੋਈ ਹੋਰ ਕੋਲ ਕੋਈ ਪ੍ਰਵਾਸ ਚੁੱਕੀ ਕੁਟੀਆਂ ਹੀ ਦੋ ਵਿਆਹ ਪੀਆ ਮਨਪਾਕੀ ਘਾਦੇ ਉਹਦੇ ਬੱਚੇ ਆ ਬੱਚਾ ਉਹਦਾ ਇੱਕ ਜੀ ਲੱਗਦਾ ਸਜ਼ਾ ਮਿਲੂਗੀ ਉਹਨਾਂ ਨੂੰ ਜਿਹਨਾਂ ਨੇ ਗੋੜੀ ਚਲਾਈ देखो दे ये जो पहला भी मांग ਕਰਨ ਦੇ ਤਾਂ ਹੁਣ ਵੀ ਆਉਂਦੇ ਆ ਤੇ ਸਖਤ ਸਜ਼ਾ ਮਿਲਣੀ ਚਾਹੀਦੀ ਉਹਨਾਂ ਨੂੰ ਇਹਦੇ ਨੱਥਾਂ ਦੇ ਵੀ ਇਹੋ ਜਿਹੇ ਗੁੰਡਿਆਂ ਨੂੰ ਨੱਥ ਪਹਿਣੀ ਚਾਹੀਦੀ ਜੋ ਪੰਜਾਬ ਦੇ ਹਾਲਾਤ ਹੋਣਦੇ ਆ ਬਹੁਤ ਨਾਜਕ ਹੋਣ ਦੇ ਇਹਦੇ ਉੱਪਰ ਧਿਆਨ ਦੇਣਾ ਚਾਹੀਦਾ ਖਾਸ ਕਰਕੇ ਤੁਸੀਂ ਬਬੂ ਨੂੰ ਬੋਲੋ ਹਾਂ ਜੀ ਨਾਮ ਸੁਖਵਿੰਦਰ ਸਿੰਘ ਬੱਸ ਤੁਸੀਂ ਦੱਸੋ ਬੋਲਣੀ ਚੱਲੀ ਆ ਕੀ ਕੀ ਘਟਨਾਵਾਂ ਕਿਸ तरह ਹੋਈ ਹੈ ਘਰਾਂ ਨੂੰ ਪਤਾ ਲੱਗਾ ਜੀ ਘਰਾਂ ਨੂੰ ਪਤਾ ਲੱਗਾ ਵੀ ਉਹ ਸਿਰਫ ਕੋਈ ਮਤਲਬ ਚੀਜ ਮੰਗੇ ਨਾ ਕੋ ਖਾਣ ਵਾਲੇ ਤੋ ਖਾਣ ਤੋਂ ਤੋ ਇਹ ਉੱਥੇ ਡਿਊਟੀ ਤੇ ਉੱਤੇ ਮੁੰਡਾ ਕਾਕਾ ਖਲੋਤਾ ਹੋਏ ਹੋਏ ਬਹਾਨੇ ਉਹ ਲਗਾ ਵਿੱਚ ਕਾਤਾ ਨੌਕਰੀ ਕਰਦਾ ਉਹ ਕਰਦੇ ਜੋ ਮੰਗਿਆ ਹੁਣ ਆਰਡਰ ਮੰਗਿਆ ਸੀ ਵੀ ਆ ਆਰਡਰ ਤੇ ਉੱਥੇ ਆ 3 ਮਿੰਟ ਦਾ ਆਰਡਰ ਸਰ ਹਾਂਜੀ ਜਿਹੜੇ ਭਤੌਂਦਾ ਵੱਧ ਤੋਂ 15 20 ਮਿੰਟ ਹੋ ਚੁੱਕੇ ਹੀ 15 20 ਮਿੰਟ ਬਾਅਦ ਆਣ ਕੇ ਬੱਚੇ ਨੇ ਆਖਿਆ ਤੇ ਤੂੰ ਵੀ ਆਰਡਰ ਨਹੀਂ ਭੇਜਿਆ ਤੋ ਉਹ ਆਰਡਰ ਭੇਜਾਂ ਤੋਂ ਆਉਂਦਾ ਤੂੰ ਖਾਣਾ ਅਹੇ ਨੱਥਪੌਣ ਜਾਣਨੇ ਆ ਉਹ ਮੁੜ ਕੇ ਬਾਅਦ ਇੱਕ ਉਹ ਮੈਂ ਅਖਾ ਤੂੰ ਮੈਂ ਜਣਾ ਸਾਡੀ ਗੱਲ ਕਰਾ ਜੇ ਤੂੰ ਹੁਣ ਨਹੀਂ ਜਾਣਦਾ ਤਾਂ ਮੈਂ ਜਣਾ ਗੱਲ ਕਰਾ ਆਂਦਾ ਮੈਂ ਜਣਾ ਮੈਂ ਆ ਮੈਂ ਜਣਾ ਹੁਣ ਤੋਂ ਥੋੜਾ ਕੋਈ ਆ ਮੈਂ ਜਣਾ ਤੂੰ ਕੀ ਅਖਰ ਮੈਂ ਮੈਂ ਜਣਾ ਨਹੀਂ ਆ ਇੱਕ ਨਿਕਲਵਾ ਉਹ ਤੇ ਮਾਰਾ ਮੋਟਾ ਉਹ ਫੇ ਹੋਏ ਹੈ ਕੱਲ ਤੋਂ ਤੂੰ ਤੂੰ ਮੈਂ ਮੈਂ ਹੋਈ ਹੋਗੀ ਕੋ ਮੌਕਾ ਤੇ ਨਹੀਂ ਆਣੀ ਕਿ ਸੁਣ ਕੇ ਸੁਣੇ ਤਾਂ ਗੱਲ ਆ ਜਿਹੜੀ ਉਹ ਆ ਹਾਂ ਜੀ ਤੇ ਫਿਰ ਇਸ ਵਾਰ ਗੋਲੀ ਕਿੰਨੇ ਚਲਾਈ ਹੈ ਜੀ ਉਹ ਗੋਲੀ ਹਕੇਰ ਸਿੰਘਾ ਕੋ ਬਰੀ ਆਂਦਾ ਅੱਛਾ ਜੀ ਉਹ ਕਿ ਵੀ ਦੱਸ ਦਿਆ ਪਿਆ ਕਿ ਵੀ ਉਹਨੇ ਚਲਾਈ ਸੀ ਬੜੀ ਹਰ ਚ ਵਾ ਉਹ ਆਪਣੇ ਹਾਂ ਪਿੰਦੇ ਵਿੱਚ ਨਾ ਉਹਨੇ ਕਿਸ ਨਾਮ ਨਾਲ ਉਹ ਗੋਇਆ ਕਿ ਵੀ ਚਲਾਈ ਸੀ ਉਹਨਾਂ ਕਿਦੇ ਪੈਸੇ ਪੈਸੇ ਦੇ ਦੇ ਕੇ ਤੇ ਉਹਨੇ ਫੈਸਲਾ ਕਰ ਲਿਆ ਤੇ ਉਦੋਂ ਉਹ ਠਿੜ ਗਿਆ ਤੇ ਉਹਨੂੰ ਨਾਮ ਉਹਦਾ ਪਾਇਆ ਵਾ ਅੱਜ ਕੱਲ ਸਾਰੇ ਲੋਕਾਂ ਨੇ ਇਹ ਇਹ ਜਿੱਥੇ ਪੰਗਾ ਲੈਦਾ ਪੰਗਾ ਲੈਂਦਾ ਤੇ ਇਹਦਾ ਦਿਮਾਗ ਮੈਡਲਵਾ ਆਹ ਲੋਕਾਂ ਨਾਮ ਉਹਦਾ ਪਾਇਆ ਸਜ਼ਾ ਤੇ ਅਹੀਂ ਇਹਨੂੰ ਪੂਰੀ ਫੁੱਲ ਹੋਣੀ ਚਾਹੀਦੀ ਆ ਪੁਲਿਸ ਕੋਲੋ ਕਿਸ ਤਰ੍ਹਾਂ ਦਾ ਸਹਿਯੋਗ ਉਹ ਸੰਜੋਗ ਪੁਲਸੋ ਸਹੀ ਮਿਲ ਰਿਹਾ ਹਾਂ ਬਾਰਤਾਂ ਤੋਂ ਫੜੇ ਜਾਣਗੇ ਦੋਸ਼ੀ ਜਿਹੜੇ ਨੇ ਇਹਨਾਂ ਕੋਲ ਦੇਖੋ ਖਿਆਤ ਹੈ ਵੀ ਫੜੇ ਜਾਣਗੇ ਪੰਜਾਬ ਸਰਕਾਰ ਦੀ ਅਪੀਲ ਕਰਨਾ ਚਾਹੁੰਦੇ ਪੰਜਾਬ ਸਰਕਾਰ ਨੇ ਇਹ ਕਹਿਣਾ ਚਾਹੁੰਦੇ ਆਂ ਕਿ ਜਿਹੜੇ ਐਸੇ ਤੋਰੇ ਫਿਰਦੇ ਨੇ ਸੱਤ ਤੋਰੇ ਕਰਦੇ ਨੇ ਤੇ ਲੈ ਕੇ ਸਿਹਾਰ ਲੈ ਕੇ ਤੋਰੇ ਕਰਦੇ ਨੇ ਇਹਨਾਂ ਨਾਲ ਬਣ ਚਾਹੀਦੀ ਆ ਇਹਨਾਂ ਸਜ਼ਾ ਮਿਲਣੀ ਚਾਹੀਦੀ ਆ ਬੱਚੇ ਹਾਲਤ ਤੇ ਮੈਂ ਮਿਲਿਆ ਨਹੀਂਗਾ ਤੇ ਉਹਦਾ ਠੀਕ ਸੌ ਪਤਾ ਲੱਗਦਾ ਵੀ ਠੀਕ ਆ ਕਿਨੋਂ ਫਰਕ ਪਿਆ ਹੋ ਰਾਤੀ ਕੋਈ ਜਦਾ ਕੋਈ ਠੀਕ ਆ ਆ ਨਿਕਲ ਨਾ ਬਿਕਰਮ ਜੀ ਕਿਥੇ ਗੋਲੀ ਚੱਲੀ ਔਰ ਕੀ ਮਾਮਲਾ ਕਿ ਕੇ ਕੇਐਫਸੀ ਕੱਥੂ ਨੰਡਰ ਲੱਗੇ ਪੈਂਦਾ ਜੀ ਉੱਥੇ ਗੋਲੀ ਚੱਲੀ ਆ ਰਾਤ ਜੀ ਸਾਢੇ 9 ਵਜੇ ਜੀ ਸਤੂ ਸਾਹਿਬ ਆੜੇ ਕਾਰੋ ਵੀ ਕਰਨ ਦੇ ਜਾ ਰਹੇ ਮੌਕੇ ਤੇ ਪਿੰਡ ਦੇ ਮੌਜੂਦਾ ਸਰਪੰਚ ਨੇ ਜਿਹਨਾਂ ਦੇ ਗੋਲੀ ਚੱਲੀ ਨਹੀਂ ਉਹਨਾਂ ਦਾ ਬੇਟਾ ਜੀ ਉਹਨਾਂ ਦੇ ਮੋਟੇ ਹਾਂ ਜੀ ਹਾਂ ਜੀ ਇਹ ਹੂਮ ਕਟ ਕੀ ਕਾਰਵਾਈ ਕਾਰੋ ਵੀ ਕਰਨ ਦੇ ਜੀ ਸਤੂ ਸਾਹਿਬ ਉਹਨਾਂ ਦੇ ਵਿਆਹ ਲੈ ਕੇ ਕਾਰੋ ਵੀ ਕਰਨ ਲੱਗੇ ਹਾਂ ਜੀ ਹਾਂ ਜੀ